ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦਾ ਲੰਗਰ ਹਾਲ, ਜਿੱਥੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਮਿਹਰਾਂ ਦਾ ਮੀਂਹ ਵਰਸਦਾ ਹੋਵੇ, ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਸਾਰੇ ਬੱਚੇ, ਔਰਤਾਂ ਅਤੇ ਮਰਦ ਸਾਰੇ ਪੰਗਤਾਂ ਦੇ ਵਿੱਚ ਬੈਠੇ ਹਨ, ਸਿਰ ਢੱਕੇ ਹੋਏ ਹਨ, ਹੱਥਾਂ ਦੇ ਵਿੱਚ ਦਾਲ, ਸਬਜ਼ੀ ਅਤੇ ਪ੍ਰਸ਼ਾਦਾ, ਬਾਟੀਆਂ ਦੇ ਵਿੱਚ ਠੰਡੀ ਖੀਰ ਦਾ ਆਨੰਦ ਲੈ ਰਹੇ ਹਨ, ਨਾਲ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਮਿੱਠੀ ਬਾਣੀ ਸੁਣ ਰਹੇ ਹਨ। ਸੇਵਾਦਾਰ ਫਰਿਸ਼ਤਿਆਂ ਵਾਂਗ ਚੁੱਪਚਾਪ ਸੇਵਾ ਕਰ ਰਹੇ ਹਨ, ਨਾਲ ਨਾਲ ਰੱਬ ਦੇ ਗੁਣ ਗਾ ਰਹੇ ਹਨ। ਵਾਹਿਗੁਰੂ ਜੀ ਪ੍ਰਸ਼ਾਦਾ, ਵਾਹਿਗੁਰੂ ਜੀ ਜਲ, ਇਸ ਤਰ੍ਹਾਂ ਕਰਦੇ ਕਰਦੇ ਸਾਰੀ ਸੰਗਤ ਨੂੰ ਲੰਗਰ ਪ੍ਰਸ਼ਾਦਾ ਛਕਾ ਰਹੇ ਹਨ। ਹਵਾ ਦੇ ਵਿੱਚ, ਉਹਨਾਂ ਦੇ ਚਿਹਰੇ ਵਿੱਚ ਸੇਵਾ ਖੁਸ਼ੀ ਨਾਲ ਚਮਕਦੀ ਪਈ ਹੈ। ਐਸੇ ਤਰ੍ਹਾਂ ਸਭ ਕੁਝ ਸ਼ਾਂਤ ਹੈ, ਸਭ ਕੁਝ ਪਵਿੱਤਰ ਹੈ। ਪਰ ਇਸ ਸ਼ਾਮ ਸ਼ਾਂਤੀ ਨੂੰ ਭੰਗ ਹੋਣਾ ਸੀ। ਇੱਕ ਉੱਚੀ ਸ਼ਖਸੀਅਤ ਲੰਗਰ ਹਾਲ ਵਿੱਚ ਦਾਖਲ ਹੋਈ। ਇਹ ਸੀ ਭਾਈ ਜਰਨੈਲ ਸਿੰਘ, ਇੱਕ Nihang Singh ਜਿਸ ਦਾ ਨਾਂ ਪੰਜਾਬ ਦੇ ਪਿੰਡਾਂ ਵਿੱਚ ਆਮ ਤੌਰ ਤੇ ਜੰਗੀ ਸੂਰਮੇ ਵਾਂਗੂ ਗੂੰਜਦਾ ਸੀ, ਕਿਉਂਕਿ ਉਸ ਦੀ ਦੇਹ ਵੇਖ ਕੇ ਹੀ ਆਮ ਮਾੜੇ ਬੰਦੇ ਨੂੰ ਤਾਂ ਡਰ ਲੱਗਦਾ ਸੀ। ਜੋ ਅਧਰਮੀ ਬੰਦਾ ਹੁੰਦਾ ਸੀ ਨਾ, ਭਾਈ ਜਰਨੈਲ ਸਿੰਘ ਨੂੰ ਦੇਖ ਕੇ ਦੂਰੋਂ ਹੀ ਭੱਜਿਆ ਕਰਦਾ ਸੀ। ਉਹਨਾਂ ਦਾ ਨੀਲਾ ਚੋਲਾ ਖੰਡੇ ਨਾਲ ਸਜਿਆ ਅਤੇ ਦਸਤਾਰ ਦੇ ਉੱਪਰ ਚੱਕਰਾਂ ਦੀ ਚਮਕ, ਹੱਥ ਦੇ ਵਿੱਚ ਸ਼੍ਰੀ ਸਾਹਿਬ, ਸਭ ਕੁਝ ਰੁਤਬੇ ਦੀ ਨਿਸ਼ਾਨੀ। ਸੰਗਤ ਉਹਨਾਂ ਨੂੰ ਦੇਖਦੀ ਰਹੀ। ਉਹਨਾਂ ਦੇ ਪੈਰਾਂ ਦੀ ਆਵਾਜ਼ ਮਾਰਬਲ ਦੇ ਫਰਸ਼ ਤੇ ਆਰਾਮ ਨਾਲ ਸੁਣੀ ਜਾ ਸਕਦੀ ਸੀ। ਭਾਈ ਜਰਨੈਲ ਸਿੰਘ ਖੜੇ ਹੋਏ, ਉਹਨਾਂ ਦੀ ਨਜ਼ਰ ਸੇਵਾਦਾਰਾਂ ਤੇ ਟਿਕੀ। ਉਹਨਾਂ ਦੀ ਗਰਜ ਵਰਗੀ ਆਵਾਜ਼ ਗੂੰਜੀ, "ਉਹ ਗੁਰੂ ਘਰ ਦੇ ਸੇਵਾਦਾਰੋ, ਮੈਂ ਇੱਕ Nihang Singh ਹਾਂ, ਗੁਰੂ ਗੋਬਿੰਦ ਸਿੰਘ ਜੀ ਦਾ ਸਿਪਾਹੀ। ਮੇਰਾ ਸਰੀਰ ਜੰਗ ਦੀ ਅੱਗ ਵਿੱਚ ਤਪਿਆ ਇੱਕ ਮੰਦਰ ਹੈ। ਮੈਂ ਮੰਗਦਾ ਹਾਂ ਬੱਕਰੇ ਦਾ ਮਾਸ, ਝਟਕੇ ਵਾਲਾ, ਜਿਵੇਂ ਕਿ ਸਾਡੀ ਰੀਤ ਹੈ।" ਹਾਲ ਦੇ ਵਿੱਚ ਸੰਨਾਟਾ ਛਾ ਗਿਆ। ਸੇਵਾਦਾਰਾਂ ਨੇ ਇੱਕ ਦੂਜੇ ਵੱਲ ਦੇਖਿਆ। ਮੁਖੀ ਸੇਵਾਦਾਰ ਭਾਈ ਅਮਰੀਕ ਸਿੰਘ, ਇੱਕ ਸੰਜੀਦਾ ਸੁਭਾਅ ਵਾਲਾ ਸਿੱਖ, ਸਫੇਦ ਦਾੜ੍ਹੀ ਅਤੇ ਨਰਮ ਅੱਖਾਂ ਨਾਲ ਅੱਗੇ ਵਧਿਆ। ਉਸ ਦੇ ਹੱਥ ਜੁੜੇ ਸਨ, ਪਰ ਆਵਾਜ਼ ਵਿੱਚ ਪੱਕਾਪਣ। "ਬਾਬਾ ਜੀ, ਤੁਸੀਂ ਸੱਚੇ ਖਾਲਸਾ ਹੋ, ਤੁਹਾਡੀ ਸ਼ਰਧਾ ਅਟਲ ਹੈ, ਪਰ ਦਰਬਾਰ ਸਾਹਿਬ ਦੀ ਮਰਿਆਦਾ ਬਹੁਤ ਪਵਿੱਤਰ ਹੈ। ਗੁਰੂ ਦਾ ਲੰਗਰ ਸਾਰਿਆਂ ਦੇ ਲਈ ਸ਼ਾਕਾਹਾਰੀ ਹੈ, ਭਾਵੇਂ ਕੋਈ ਹਿੰਦੂ ਹੋਵੇ, ਭਾਵੇਂ ਮੁਸਲਮਾਨ, ਭਾਵੇਂ Nihang Singh, ਭਾਵੇਂ ਆਮ ਸਿੱਖ ਹੋਵੇ, ਸਭ ਦੇ ਲਈ। ਅਸੀਂ ਮਾਸ ਨਹੀਂ ਪਰੋਸ ਸਕਦੇ, ਮਾਫ ਕਰ ਦਿਓ।" ਭਾਈ ਜਰਨੈਲ ਸਿੰਘ ਦੀਆਂ ਅੱਖਾਂ ਸੁੰਗੜ ਗਈਆਂ। "ਕੀ ਤੁਸੀਂ ਨਿਹੰਗਾ ਸਿੰਘਾਂ ਦੀ ਰੀਤ ਨੂੰ ਨਕਾਰਦੇ ਹੋ?" ਉਹਨਾਂ ਨੇ ਗਰਜਿਆ। "ਗੁਰੂ ਗੋਬਿੰਦ ਸਿੰਘ ਜੀ ਨੇ ਪਾਉਂਟਾ ਸਾਹਿਬ ਦੇ ਜੰਗਲਾਂ ਵਿੱਚ ਸ਼ਿਕਾਰ ਕੀਤਾ। ਝਟਕਾ ਮਾਸ ਸਾਡਾ ਮਹਾਂਪ੍ਰਸਾਦ ਹੈ, ਜਪਜੀ ਸਾਹਿਬ ਅਤੇ ਚੰਡੀ ਦੀ ਵਾਰ ਨਾਲ ਪਵਿੱਤਰ। ਤੁਸੀਂ ਗੁਰੂ ਦੇ ਘਰ ਵਿੱਚ ਖੜੇ ਹੋ, ਫਿਰ ਵੀ ਸਾਡੇ ਜੰਗੀ ਰਾਹ ਨੂੰ ਠੁਕਰਾਉਂਦੇ ਹੋ।" ਹਵਾ ਵਿੱਚ ਤਣਾਅ ਸੀ। ਸੰਗਤ ਦੇ ਸਾਹ ਰੁਕੇ। ਸੇਵਾਦਾਰ ਅੜੇ ਰਹੇ, ਪਰ ਉਹਨਾਂ ਦੇ ਦਿਲ ਧੜਕ ਰਹੇ ਸਨ ਕਿ ਭਾਈ ਜਰਨੈਲ ਸਿੰਘ ਸ਼੍ਰੀ ਸਾਹਿਬ ਕੱਢਣਗੇ, ਕਿ ਉਹ ਮਰਿਆਦਾ ਨੂੰ ਚੁਣੌਤੀ ਦੇਣਗੇ। ਪਰ ਜੋ ਉਹਨਾਂ ਨੇ ਅੱਗੇ ਕੀਤਾ, ਉਸ ਨੂੰ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼।
ਸਾਧ ਸੰਗਤ ਜੀ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਸਾਧ ਸੰਗਤ ਜੀ, ਜਰਾ ਸੋਚੋ, ਲੰਗਰ ਹਾਲ ਜਿੱਥੇ ਸ਼ਾਂਤੀ ਦਾ ਸਮੁੰਦਰ ਹੁੰਦਾ ਹੈ, ਅੱਜ ਤਣਾਅ ਦੇ ਨਾਲ ਭਰਿਆ ਹੈ। ਸਾਰੀਆਂ ਨਜ਼ਰਾਂ ਭਾਈ ਜਰਨੈਲ ਸਿੰਘ ਤੇ ਹਨ। ਉਹਨਾਂ ਦਾ ਹੱਥ ਕਿਰਪਾਨ ਦੀ ਮੁੱਠੀ ਤੇ ਹੈ। ਸੇਵਾਦਾਰ ਉਸੇ ਹੀ ਅਡਿੱਗਤਾ ਨਾਲ ਖੜੇ ਹਨ, ਪਰ ਅੱਖਾਂ ਦੇ ਵਿੱਚ ਭੋਰਾ ਡਰ ਵੀ ਹੈ। ਕੀ ਕਰੇਗਾ ਇਹ ਸੂਰਮਾ? ਕੀ ਚੁੱਪ ਹੋ ਜਾਣਗੇ ਜਾਂ ਕੁਝ ਹੋਰ? ਅਚਾਨਕ ਭਾਈ ਜਰਨੈਲ ਸਿੰਘ ਮੁੜਿਆ। ਉਹਨਾਂ ਦਾ ਚੋਲਾ ਤੂਫਾਨ ਵਾਂਗ ਲਹਿਰਾਇਆ। ਉਹ ਰਸੋਈ ਵੱਲ ਵਧੇ, ਜਿੱਥੇ ਵੱਡੇ ਵੱਡੇ ਭਾਂਡਿਆਂ ਵਿੱਚ ਦਾਲ ਅਤੇ ਸਬਜ਼ੀ ਉਬਲ ਰਹੀ ਸੀ। ਸੇਵਾਦਾਰ ਪਿੱਛੇ ਪਿੱਛੇ ਗਏ, ਅਨਿਸ਼ਚਿਤ। ਉਹ ਇੱਕ ਵੱਡੀ ਸਟੀਲ ਦੀ ਪਲੇਟ ਅੱਗੇ ਰੁਕੇ, ਜਿਸ ਤੇ ਪ੍ਰਸ਼ਾਦਿਆਂ ਦਾ ਢੇਰ ਸੀ। ਇੱਕ ਝਟਕੇ ਦੇ ਨਾਲ ਹੀ ਉਹਨਾਂ ਨੇ ਸ਼੍ਰੀ ਸਾਹਿਬ ਕੱਢੀ, ਨਾ ਧਮਕਾਉਣ ਦੇ ਲਈ, ਸਗੋਂ ਕੱਟਣ ਦੇ ਲਈ। ਇੱਕ ਹੀ ਵਾਰ ਦੇ ਵਿੱਚ ਉਹਨਾਂ ਨੇ ਪੂਰੇ ਪ੍ਰਸ਼ਾਦਿਆਂ ਦੇ ਢੇਰ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ। ਕੋਲ ਖੜੇ ਸੰਗਤ ਅਤੇ ਸੇਵਾਦਾਰਾਂ ਦੇ ਸਾਹ ਰੁਕ ਗਏ। ਕਿਰਪਾਨ ਚਮਕੀ, ਜਿਵੇਂ ਆਕਾਸ਼ ਵੱਲ ਇਸ਼ਾਰਾ ਕਰਦੀ ਹੈ, ਜਿਵੇਂ ਕੋਈ ਬਿਜਲੀ ਚਮਕਦੀ ਹੋਵੇ। "ਇਹ ਪ੍ਰਸ਼ਾਦੇ," ਉਹਨਾਂ ਨੇ ਗਰਜਦੇ ਕਿਹਾ, "ਧਰਤੀ ਦਾ ਮਾਸ ਹੈ। ਤੁਸੀਂ ਇਸ ਨੂੰ ਸ਼ਾਕਾਹਾਰੀ ਕਹਿੰਦੇ ਹੋ, ਪਰ ਇਹ ਵੀ ਤਾਂ ਉਸੇ ਜੀਵਨ ਸ਼ਕਤੀ ਨਾਲ ਜੰਮਿਆ ਹੈ ਜਿਸ ਨਾਲ ਬੱਕਰੇ। ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, ਸਭ ਜੀਵਨ ਇੱਕ ਹੈ, ਪਾਣੀ ਨਾਲ ਪਲਦਾ ਹੈ। ਫਿਰ ਮੈਂ ਜੋ ਮਾਸ ਖਾਂਦਾ ਹਾਂ, ਉਸ ਨੂੰ ਤੁਸੀਂ ਕਿਉਂ ਠੁਕਰਾਉਂਦੇ ਹੋ? ਸਦੀਆਂ ਤੋਂ ਸਾਡੇ ਸੂਰਮਿਆਂ ਦੇ ਵਿੱਚ ਜਿਸ ਨੇ ਸਾਨੂੰ ਮਜ਼ਬੂਤ ਕੀਤਾ, ਉਸ ਨੂੰ ਕਿਉਂ ਨਕਾਰਦੇ ਹੋ?" ਸੇਵਾਦਾਰ ਹੱਕੇ ਬੱਕੇ ਰਹਿ ਗਏ। ਭਾਈ ਅਮਰੀਕ ਸਿੰਘ ਅੱਗੇ ਵਧਿਆ, ਆਵਾਜ਼ ਵਿੱਚ ਥਰਕਣ ਪਰ ਪੱਕਾਪਣ। "ਬਾਬਾ ਜੀ, ਤੁਹਾਡੇ ਸ਼ਬਦ ਸਾਡੇ ਦਿਲਾਂ ਨੂੰ ਛੂੰਹਦੇ ਹਨ, ਪਰ ਲੰਗਰ ਜੰਗ ਦਾ ਮੈਦਾਨ ਨਹੀਂ ਹੈ। ਇਹ ਏਕਤਾ ਦੀ ਥਾਂ ਹੈ। ਅਸੀਂ ਨਿਹੰਗ ਰੀਤਾਂ ਦਾ ਸਤਿਕਾਰ ਕਰਦੇ ਹਾਂ, ਪਰ ਇੱਥੇ ਮਰਿਆਦਾ ਸਭ ਤੋਂ ਵੱਡੀ ਹੈ। ਅਸੀਂ ਕਿਸੇ ਪਿੱਛੇ ਦਰਬਾਰ ਸਾਹਿਬ ਦੀ ਮਰਿਆਦਾ ਨਹੀਂ ਭੰਗ ਕਰ ਸਕਦੇ। ਮਾਫ਼ ਕਰ ਦਿਓ।" ਭਾਈ ਜਰਨੈਲ ਸਿੰਘ ਦੀਆਂ ਅੱਖਾਂ ਵਿੱਚ ਇੱਕ ਪਲ ਦੇ ਲਈ ਨਰਮੀ ਆਈ, ਜਿਵੇਂ ਕੋਈ ਯਾਦ ਜਾਗੀ। ਫਿਰ ਅਚਾਨਕ ਉਹਨਾਂ ਨੇ ਆਪਣੀ ਸ਼੍ਰੀ ਸਾਹਿਬ ਮਿਆਨ ਦੇ ਵਿੱਚ ਰੱਖ ਲਈ, ਲੰਗਰ ਹਾਲ ਤੋਂ ਬਾਹਰ ਨਿਕਲ ਗਏ ਅਤੇ ਪਰਕਰਮਾ ਦੇ ਵਿੱਚ ਪਲਾਥੀ ਮਾਰ ਕੇ ਬੈਠ ਗਏ। ਅੱਖਾਂ ਮੀਂਦ ਲਈਆਂ, ਬੋਲਾਂ ਵਿੱਚ ਗੁਰਬਾਣੀ ਦੀ ਗੂੰਜ ਜਾਗੀ। ਸੰਗਤ ਵੀ ਹੈਰਾਨ ਹੈ ਕਿ ਇਹ ਹਾਰ ਸੀ ਜਾਂ ਕਿਸੇ ਵੱਡੇ ਤੂਫਾਨ ਤੋਂ ਆਉਣ ਵਾਲੀ ਪਹਿਲਾਂ ਦੀ ਸ਼ਾਂਤੀ। ਲੰਗਰ ਮੁੜ ਤੋਂ ਸ਼ੁਰੂ ਹੋ ਗਿਆ, ਪਰ ਸੰਗਤ ਵਿੱਚ ਚਰਚੇ ਤੇਜ਼ ਸਨ। ਇਹ Nihang Singh ਭਲਾ ਹੈ ਕੌਣ? ਮਾਸ ਦੀ ਮੰਗ ਪਿੱਛੇ ਕੀ ਵੱਡਾ ਰਾਜ ਹੈ? ਉਹਨਾਂ ਦੇ ਪ੍ਰਸ਼ਾਦਿਆਂ ਨੂੰ ਵੱਢਣ ਵਾਲੀ ਹਰਕਤ ਦਾ ਆਖਿਰਕਾਰ ਕੀ ਮਤਲਬ ਸੀ? ਭਾਈ ਅਮਰੀਕ ਸਿੰਘ ਦੇ ਦਿਲ ਵਿੱਚ ਵੱਡੀ ਬੇਚੈਨੀ ਸੀ। ਉਹਨਾਂ ਨੇ ਫੈਸਲਾ ਕੀਤਾ ਵੀ ਸੱਚ ਜਾਣਨਾ ਜ਼ਰੂਰੀ ਹੈ। ਉਸੇ ਰਾਤ ਜਦੋਂ ਸਰੋਵਰ ਦੇ ਜਲ ਵਿੱਚ ਚੰਦ ਦੀ ਚਮਕ ਸੀ, ਭਾਈ ਅਮਰੀਕ ਸਿੰਘ ਸਰੋਵਰ ਦੇ ਕੰਢੇ ਬੈਠੇ ਸਨ। ਗੁਰੂ ਦੇ ਘਰ ਦੀ ਸ਼ਾਂਤੀ ਉਹਨਾਂ ਦੇ ਦਿਲ ਨੂੰ ਸਕੂਨ ਦੇ ਰਹੀ ਸੀ। ਅਚਾਨਕ ਇੱਕ ਸਾਦੀ ਜਿਹੀ ਕੁੜੀ ਸਲਵਾਰ ਕਮੀਜ਼ ਵਿੱਚ ਸਿਰ ਤੇ ਦੁਪੱਟੇ ਨਾਲ ਨੇੜੇ ਆਈ। ਉਹਨਾਂ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਸੀ। "ਸਤਿ ਸ਼੍ਰੀ ਅਕਾਲ ਭਾਈ ਜੀ," ਉਸਨੇ ਨਰਮੀ ਨਾਲ ਕਿਹਾ। "ਮੈਂ ਸਿਮਰਨ ਕੌਰ, ਇੱਕ ਸਧਾਰਨ ਸੇਵਾਦਾਰ। ਲੰਗਰ ਹਾਲ ਦੀ ਘਟਨਾ ਸੁਣੀ। ਕੀ ਮੈਂ ਤੁਹਾਡੇ ਨਾਲ ਗੱਲ ਕਰ ਸਕਦੀ ਹਾਂ?" ਭਾਈ ਅਮਰੀਕ ਸਿੰਘ ਨੇ ਸਿਰ ਹਿਲਾਇਆ। "ਹਾਂ ਬੀਬੀ ਜੀ, ਬਿਲਕੁਲ। ਕੀ ਗੱਲ ਹੈ?" ਸਿਮਰਨ ਕੌਰ ਸਰੋਵਰ ਕੰਢੇ ਬੈਠੀ ਸੀ। ਉਸ ਦੀ ਨਜ਼ਰ ਜਲ ਦੀਆਂ ਲਹਿਰਾਂ ਤੇ ਪਈ। "ਭਾਈ ਜਰਨੈਲ ਸਿੰਘ ਕੋਈ ਸਧਾਰਨ ਨਿਹੰਗ ਨਹੀਂ ਹਨ," ਉਸਨੇ ਸ਼ੁਰੂ ਕੀਤਾ। "ਉਹਨਾਂ ਦੇ ਦਿਲ ਵਿੱਚ ਇੱਕ ਭਾਰ ਹੈ, ਇੱਕ ਰਾਜ਼ ਜੋ ਉਹਨਾਂ ਨੂੰ ਮਾਸ ਖਾਣ ਲਈ ਵਾਰ-ਵਾਰ ਮਜਬੂਰ ਕਰਦਾ ਹੈ। ਪਰ ਉਹਨਾਂ ਦੀ ਅੱਜ ਵਾਲੀ ਹਰਕਤ ਸਿਰਫ ਇੱਕ ਰੀਤ ਨਹੀਂ, ਸਗੋਂ ਇਹ ਸੀ ਸੱਚ ਦੀ ਖੋਜ।" ਭਾਈ ਅਮਰੀਕ ਸਿੰਘ ਦੇ ਭਰਵੱਟੇ ਚੜ੍ਹ ਗਏ। "ਰਾਜ਼? ਕਿਹੜਾ ਰਾਜ਼?" ਸਿਮਰਨ ਕੌਰ ਦੀ ਆਵਾਜ਼ ਹੋਰ ਗੰਭੀਰ ਹੋਈ। "ਭਾਈ ਜਰਨੈਲ ਸਿੰਘ ਦੇ ਸਰੀਰ ਵਿੱਚ ਇੱਕ ਚੁੱਪ ਦਾ ਦੁਸ਼ਮਣ ਹੈ, ਕੈਂਸਰ। ਉਹ ਮੰਨਦਾ ਹੈ ਵੀ ਮਾਸ ਸੂਰਮਿਆਂ ਦਾ ਭੋਜਨ ਹੈ, ਉਸ ਨੂੰ ਇਸ ਬਿਮਾਰੀ ਨਾਲ ਲੜਨ ਦੀ ਤਾਕਤ ਦੇਵੇਗਾ। ਪਰ ਇਸ ਕਹਾਣੀ ਵਿੱਚ ਹੋਰ ਵੀ ਬਹੁਤ ਕੁਝ ਹੈ। ਭਾਈ ਜੀ, ਕੀ ਤੁਸੀਂ ਸੁਣੋਗੇ ਇੱਕ ਅਜਿਹੀ ਕਹਾਣੀ ਜੋ ਵਿਗਿਆਨ, ਸਿੱਖੀ ਅਤੇ ਸੱਚ ਨੂੰ ਜੋੜਦੀ ਹੈ?" ਭਾਈ ਅਮਰੀਕ ਸਿੰਘ ਦਾ ਦਿਲ ਧੜਕਿਆ। ਕੈਂਸਰ? ਇੱਕ ਨਿਹੰਗ ਸੂਰਮੇ ਵਿੱਚ ਅਜਿਹੀ ਬਿਮਾਰੀ? ਉਸਨੇ ਸਿਰ ਹਿਲਾਇਆ, ਸੁਣਨ ਲਈ ਬੇਤਾਬ। ਸਿਮਰਨ ਕੌਰ ਨੇ ਕਹਾਣੀ ਸ਼ੁਰੂ ਕੀਤੀ। ਉਸ ਦੇ ਸ਼ਬਦ ਇੱਕ ਜੀਵੰਤ ਤਸਵੀਰ ਬੁਣਦੇ ਸਨ। "ਆਓ, ਮੈਂ ਤੁਹਾਨੂੰ ਲੈ ਕੇ ਚੱਲਾਂ ਪੰਜਾਬ ਦੇ ਇੱਕ ਪਿੰਡ ਦੇ ਵਿੱਚ, ਜਿੱਥੇ ਭਾਈ ਜਰਨੈਲ ਸਿੰਘ ਸਿਰਫ ਨਿਹੰਗ ਨਹੀਂ ਹੈ, ਸਗੋਂ ਇੱਕ ਦੰਦ ਕਥਾ ਸੀ। ਉਸ ਦਾ ਨਾਂ ਸੀ ਸੂਰਮਿਆਂ ਦੀ ਗਾਥਾ। ਉਸ ਦੀ ਕਿਰਪਾਨ ਸੀ ਜ਼ੁਲਮ ਦਾ ਕਾਲ।" ਭਾਈ ਜਰਨੈਲ ਸਿੰਘ ਦਾ ਜਨਮ ਅਨੰਦਪੁਰ ਸਾਹਿਬ ਨੇੜੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਹੋਇਆ। ਬਚਪਨ ਤੋਂ ਹੀ ਉਹ ਨਿਹੰਗ ਰੀਤਾਂ ਵੱਲ ਖਿੱਚਿਆ ਗਿਆ। ਝਟਕਾ ਮਾਸ, ਸ਼ਸਤਰ ਵਿੱਦਿਆ ਅਤੇ ਚੰਡੀ ਦੀ ਵਾਰ। ਉਹਨਾਂ ਦੇ ਪਿਤਾ, ਇੱਕ ਨਿਹੰਗ ਬਜ਼ੁਰਗ, ਉਹਨਾਂ ਨੇ ਸਿਖਾਇਆ, ਮਾਸ ਸੂਰਮਿਆਂ ਦੀ ਤਾਕਤ ਹੈ। ਗੁਰੂ ਹਰਗੋਬਿੰਦ ਸਾਹਿਬ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਮਾਸ ਖਾਧਾ, ਸ਼ਿਕਾਰ ਕੀਤਾ ਅਤੇ ਝਟਕਾ ਸਾਡਾ ਵੱਡਾ ਮਹਾਂਪ੍ਰਸਾਦ ਹੈ। ਜਵਾਨੀ ਵਿੱਚ ਜਰਨੈਲ ਸਿੰਘ ਬੁੱਢਾ ਦਲ ਵਿੱਚ ਸ਼ਾਮਲ ਹੋਇਆ। ਜੰਗਲਾਂ ਵਿੱਚ ਸਿਖਲਾਈ, ਸੂਰ ਅਤੇ ਹਿਰਨ ਦਾ ਸ਼ਿਕਾਰ ਅਤੇ ਝਟਕਾ ਮਾਸ, ਇਹ ਸੀ ਉਹਨਾਂ ਦੀ ਜ਼ਿੰਦਗੀ। ਲੇਕਿਨ ਉਹ ਮੰਨਦੇ ਸਨ ਵੀ ਮਾਸ ਨੇ ਉਹਨਾਂ ਨੂੰ ਅਜਿੱਤ ਬਣਾਇਆ ਹੈ। ਸਾਲਾਂ ਤੱਕ ਉਹਨਾਂ ਨੇ ਝਗੜਿਆਂ ਵਿੱਚ ਲੜਾਈਆਂ ਕੀਤੀਆਂ, ਕਈ ਕਮਜ਼ੋਰਾਂ ਦੀ ਰਾਖੀ ਕੀਤੀ। ਪਰ 2 ਸਾਲ ਪਹਿਲਾਂ ਸਭ ਬਦਲ ਗਿਆ। ਜਰਨੈਲ ਸਿੰਘ ਨੂੰ ਕਮਜ਼ੋਰੀ ਮਹਿਸੂਸ ਹੋਣ ਲੱਗੀ। ਉਸ ਦਾ ਮਜ਼ਬੂਤ ਸਰੀਰ ਥੱਕਣ ਲੱਗ ਪਿਆ, ਸਾਹ ਭਾਰੀ ਹੋਇਆ। ਲੁਧਿਆਣੇ ਦੇ ਵੱਡੇ ਹਸਪਤਾਲ ਦੇ ਵਿੱਚ ਡਾਕਟਰ ਸਾਹਿਬ ਨੇ ਕਿਹਾ ਵੀ ਭਾਈ ਜੀ, ਤੁਹਾਨੂੰ ਪੇਟ ਦਾ ਕੈਂਸਰ ਹੈ, ਇਹ ਕਾਫੀ ਫੈਲ ਚੁੱਕਿਆ ਹੈ। ਜਰਨੈਲ ਟੁੱਟ ਗਿਆ। ਇੱਕ ਸੂਰਮਾ ਜਿਸ ਨੂੰ ਕਿਰਪਾਨ ਕਦੇ ਨਹੀਂ ਹਰਾ ਸਕੀ, ਕੋਈ ਸ਼ਸਤਰ ਉਹਨਾਂ ਤੋਂ ਵਾਰੀ ਨਹੀਂ ਸੀ, ਉਹ ਇੱਕ ਬਿਮਾਰੀ ਨਾਲ ਹਾਰ ਗਏ। ਉਹਨਾਂ ਨੇ ਮਾਸ ਵੱਲ ਵਧੇਰੇ ਝੁਕਾਅ ਕੀਤਾ। ਉਹਨਾਂ ਨੇ ਮੰਨਿਆ ਵੀ ਝਟਕਾ ਉਹਨਾਂ ਨੂੰ ਬਚਾਵੇਗਾ। ਮਾਸ ਜੀਵਨ ਹੈ।
ਉਹਨਾਂ ਨੇ ਸੋਚਿਆ ਵੀ ਇਸ ਦੇ ਨਾਲ ਗੁਰੂਆਂ ਨੇ ਜੰਗ ਲੜੀ, ਪਰ ਕੈਂਸਰ ਵੱਧਦਾ ਗਿਆ। ਉਹਨਾਂ ਦਾ ਵਿਸ਼ਵਾਸ ਡੋਲਣ ਲੱਗਾ। ਉਹ ਦਰਬਾਰ ਸਾਹਿਬ ਪਹੁੰਚੇ, ਸਵਾਲਾਂ ਦੇ ਜਵਾਬ ਮੰਗਦਿਆਂ। ਉਹਨਾਂ ਦੀ ਮਾਸ ਦੀ ਮੰਗ ਹੀ ਆਖਰੀ ਉਮੀਦ ਸੀ। ਸਰੋਵਰ ਕੰਢੇ ਸਿਮਰਨ ਕੌਰ ਦੀ ਆਵਾਜ਼ ਤੇਜ਼ ਹੋਈ, "ਭਾਈ ਜੀ, ਜਰਨੈਲ ਸਿੰਘ ਦੀ ਕਹਾਣੀ ਸਿਰਫ ਉਹਨਾਂ ਦੀ ਨਹੀਂ ਹੈ। ਇਹ ਹੈ ਵੱਡੀ ਸਿੱਖਾਂ ਦੀ ਬਹਿਸ, ਮਾਸ ਖਾਣਾ ਜਾਂ ਨਾ ਖਾਣਾ। ਸਾਡੇ ਗੁਰੂਆਂ ਨੇ ਇਹ ਚੋਣ ਸਾਡੇ ਤੇ ਛੱਡੀ ਹੈ, ਪਰ ਅੱਜ ਵਿਗਿਆਨ ਅਤੇ ਸਿੱਖੀ ਦਾ ਸੰਗਮ ਹੈ।" ਭਾਈ ਅਮਰੀਕ ਸਿੰਘ ਧਿਆਨ ਨਾਲ ਸੁਣਨ ਲੱਗੇ। ਸਿਮਰਨ ਕੌਰ ਨੇ ਜਾਰੀ ਰੱਖਿਆ, "ਸਭ ਤੋਂ ਪਹਿਲਾਂ ਸਾਡੇ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੰਬਰ 1289 ਦੇ ਵਿੱਚ ਫਰਮਾਇਆ ਹੈ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ। ਮੂਰਖ ਮਾਸ ਤੇ ਬਹਿਸ ਕਰਦੇ ਹਨ, ਪਰ ਅਸਲੀਅਤ ਗਿਆਨ ਦੇ ਵਿੱਚ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਕੁੱਠਾ ਮਾਸ ਮੁਸਲਮਾਨੀ ਜਾਂ ਯਹੂਦੀ ਢੰਗ ਨਾਲ ਜਬਰ ਜਨਾਹ ਨੂੰ ਮਨ੍ਹਾ ਕੀਤਾ, ਕਿਉਂਕਿ ਇਹ ਸੀ ਰਸਮੀ। ਪਰ ਝਟਕਾ? ਅਕਾਲ ਤਖਤ ਦੇ 1980 ਦੇ ਫਰਮਾਨ ਦੇ ਵਿੱਚ ਅੰਮ੍ਰਿਤਧਾਰੀ ਸਿੱਖ ਝਟਕਾ ਮਾਸ ਖਾ ਸਕਦੇ ਹਨ। ਨਿਹੰਗ ਜਿਵੇਂ ਜਰਨੈਲ ਸਿੰਘ ਇਸ ਨੂੰ ਮਹਾਂਪ੍ਰਸਾਦ ਮੰਨਦੇ ਹਨ। ਪਰ ਅੱਜ ਵਿਗਿਆਨ ਨੇ ਸਵਾਲ ਖੜ੍ਹੇ ਕੀਤੇ। ਕੈਂਸਰ ਜੋ ਲੱਖਾਂ ਜੀਵਨ ਖੋਹ ਰਿਹਾ ਹੈ। ਵਿਸ਼ਵ ਸਿਹਤ ਸੰਗਠਨ WHO ਕਹਿੰਦਾ ਹੈ, ਪ੍ਰੋਸੈਸਡ ਮਾਸ ਜਿਵੇਂ ਸੌਸੇਜ ਕੈਂਸਰ ਦਾ ਵੱਡਾ ਕਾਰਨ ਹੈ। ਲਾਲ ਮਾਸ ਜਿਵੇਂ ਬੱਕਰੇ ਦਾ ਸੰਭਾਵੀ ਕੈਂਸਰਕਾਰੀ ਹੈ। 2015 ਦੀ ਦਾ ਲੇਟੈਸਟ ਸਟੱਡੀ ਕਹਿੰਦੀ ਹੈ, 50 ਗ੍ਰਾਮ ਪ੍ਰੋਸੈਸਡ ਮਾਸ ਖਾਣ ਨਾਲ ਕੈਂਸਰ ਦਾ ਖਤਰਾ 18% ਵੱਧਦਾ ਹੈ। ਉੱਚੀ ਗਰਮੀ ਤੇ ਪਕਾਇਆ ਮਾਸ DNA ਨੂੰ ਨੁਕਸਾਨ ਵੀ ਪਹੁੰਚਾਉਂਦਾ ਹੈ। ਦੂਜਾ ਪਾਸਾ ਵੀ ਹੈ। ਮਾਸ ਵਿੱਚ ਪ੍ਰੋਟੀਨ, ਆਇਰਨ, B12 ਜੋ ਸੂਰਮਿਆਂ ਲਈ ਜ਼ਰੂਰੀ ਹੈ। ਜੰਗਲਾਂ ਵਿੱਚ ਜਦੋਂ ਅਨਾਜ ਨਾ ਮਿਲੇ, ਮਾਸ ਉਦੋਂ ਸਿੰਘਾਂ ਦਾ ਜੀਵਨ ਸੀ। 2019 ਦੀ ਨੇਚਰ ਸਟੱਡੀ ਕਹਿੰਦੀ ਹੈ, ਸੀਮਤ ਮਾਸ ਸੰਤੁਲਿਤ ਖੁਰਾਕ ਨਾਲ ਖਤਰਾ ਨਹੀਂ ਹੈ। Nihang Singh ਮੰਨਦੇ ਹਨ ਵੀ ਝਟਕਾ ਪਵਿੱਤਰ ਅਤੇ ਤਾਕਤਵਰ ਹੈ। ਜਰਨੈਲ ਸਿੰਘ ਇਸ ਤੇ ਹੀ ਭਰੋਸਾ ਕਰਦੇ ਹਨ। ਸਿਮਰਨ ਕੌਰ ਦੀ ਆਵਾਜ਼ ਨਰਮ ਹੋਈ, "ਪਰ ਸੱਚ ਇਹ ਹੈ ਭਾਈ ਜੀ, ਸਾਡੇ ਗੁਰੂਆਂ ਨੇ ਸਾਨੂੰ ਸੰਤੁਲਨ ਸਿਖਾਇਆ। ਗੁਰੂ ਨਾਨਕ ਜੀ ਨੇ ਕਿਹਾ, ਸਭ ਜੀਵਨ ਪਾਣੀ ਨਾਲ ਪਲਦਾ ਹੈ। ਅੱਜ ਸਾਡੇ ਕੋਲ ਦਾਲ ਹੈ, ਸਬਜ਼ੀ ਹੈ, ਅਨਾਜ ਵੀ ਹਨ। ਕਿਉਂ ਕਿਸੇ ਜੀਵਨ ਨੂੰ ਮਾਰੀਏ? ਕੈਂਸਰ ਅਸੰਤੁਲਨ ਨਾਲ ਵੱਧਦਾ ਹੈ। 2020 ਦੀ ਕੈਂਸਰ research ਸਟੱਡੀ ਕਹਿੰਦੀ ਹੈ, ਸ਼ਾਕਾਹਾਰੀ ਖੁਰਾਕ ਕੈਂਸਰ ਦਾ ਖਤਰਾ 15% ਤੱਕ ਘਟਾਉਂਦੀ ਹੈ। ਲੰਗਰ ਦਾ ਭੋਜਨ ਸਿਰਫ ਰੀਤ ਨਹੀਂ ਹੈ, ਇਹ ਸਾਡੇ ਸਰੀਰ ਅਤੇ ਰੂਹ ਦੀ ਦਵਾਈ ਹੈ।" ਭਾਈ ਅਮਰੀਕ ਸਿੰਘ ਮੰਤਰਮੁਗਧ ਹੋ ਗਏ। "ਬੀਬੀ ਜੀ, ਤੁਹਾਡੇ ਸ਼ਬਦ ਗੁਰੂ ਸਾਹਿਬ ਦੀ ਜੋਤ ਵਰਗੇ ਹਨ, ਪਰ ਜਰਨੈਲ ਸਿੰਘ ਨੂੰ ਕਿਵੇਂ ਸਮਝਾਈਏ? ਉਸ ਦਾ ਦਿਲ ਤਾਂ ਮਾਸ ਨਾਲ ਜੁੜਿਆ ਹੈ।" ਸਿਮਰਨ ਕੌਰ ਮੁਸਕਰਾਈ, "ਭਾਈ ਜੀ, ਕੱਲ੍ਹ ਜਰਨੈਲ ਸਿੰਘ ਮੁੜ ਲੰਗਰ ਵਿੱਚ ਆਉਣਗੇ। ਮੇਰੇ ਕੋਲ ਇੱਕ ਤਰੀਕਾ ਹੈ ਉਹਨਾਂ ਦੀ ਰੂਹ ਨੂੰ ਛੂਹਣ ਦਾ, ਨਹੀਂ ਬਹਿਸ ਨਾਲ, ਸਗੋਂ ਪਿਆਰ ਦੇ ਨਾਲ, ਸਿੱਖੀ ਅਤੇ ਸੱਚ ਦੇ ਨਾਲ।" ਅਗਲੀ ਸਵੇਰ ਹੋਈ। ਲੰਗਰ ਹਾਲ ਵਿੱਚ ਉਤਸੁਕਤਾ ਦੀ ਲਹਿਰ ਸੀ। ਜਰਨੈਲ ਸਿੰਘ ਦੀ ਹਰਕਤ ਦੀ ਸਾਰੇ ਪਾਸੇ ਚਰਚਾ ਸੀ। ਸੰਗਤ ਇਕੱਠੀ ਹੋਈ ਚੁੱਪ ਅਤੇ ਬੇਚੈਨ ਸੀ। ਭਾਈ ਅਮਰੀਕ ਸਿੰਘ ਦਰਵਾਜ਼ੇ ਤੇ ਖੜ੍ਹਾ ਸੀ, ਦਿਲ ਵਿੱਚ ਜ਼ਿੰਮੇਵਾਰੀ ਸੀ। ਭਾਈ ਜਰਨੈਲ ਸਿੰਘ ਦਾਖਲ ਹੋਇਆ। ਸਿਮਰਨ ਕੌਰ ਵੀ ਨਾਲ ਸੀ, ਲੇਕਿਨ ਭਾਈ ਜਰਨੈਲ ਸਿੰਘ ਦਾਖਲ ਹੋਏ। ਉਹਨਾਂ ਦਾ ਚੋਲਾ ਪਹਿਲਾਂ ਵਾਂਗ ਹੀ ਜੋਸ਼ੀਲਾ ਲੱਗ ਰਿਹਾ ਸੀ, ਪਰ ਚਿਹਰੇ ਤੇ ਥੋੜ੍ਹੀ ਥਕਾਵਟ ਸੀ। ਕੈਂਸਰ ਸ਼ਾਇਦ ਉਹਨਾਂ ਨੂੰ ਅੰਦਰੋਂ ਖਾ ਰਹੀ ਸੀ, ਪਰ ਲੁਕਾਉਂਦੇ ਹੋਏ ਸੇਵਾਦਾਰਾਂ ਵੱਲ ਦੇਖਿਆ। ਆਵਾਜ਼ ਨਰਮ ਸੀ, "ਮੈਂ ਗੁਰੂ ਦਾ ਲੰਗਰ ਮੰਗਦਾ ਹਾਂ, ਪਰ ਮੈਂ ਸੱਚ ਵੀ ਮੰਗਦਾ ਹਾਂ। ਕੱਲ੍ਹ ਮੈਂ ਤੁਹਾਡੀ ਮਰਿਆਦਾ ਨੂੰ ਚੁਣੌਤੀ ਦਿੱਤੀ। ਅੱਜ ਪੁੱਛਦਾ ਹਾਂ, ਕਿਉਂ ਨਕਾਰਦੇ ਹੋ ਉਸ ਭੋਜਨ ਨੂੰ ਜਿਸ ਨੇ ਸਾਡੇ ਗੁਰੂਆਂ ਪੀਰਾਂ ਨੂੰ, ਸਾਡੇ ਵੱਡੇ ਵਡੇਰਿਆਂ ਨੂੰ ਜੰਗਾਂ ਦੇ ਵਿੱਚ ਜਿੱਤ ਦਿੱਤੀ?" ਭਾਈ ਅਮਰੀਕ ਸਿੰਘ ਆਪਣਾ ਜਵਾਬ ਦੇਣ ਹੀ ਵਾਲਾ ਸੀ ਕਿ ਸਿਮਰਨ ਕੌਰ ਅੱਗੇ ਵਧੀ। "ਬਾਬਾ ਜੀ, ਕੀ ਮੈਂ ਇੱਕ ਕਹਾਣੀ ਸੁਣਾਵਾਂ?" ਉਹਨਾਂ ਨੇ ਪੁੱਛਿਆ। ਆਵਾਜ਼ ਵਿੱਚ ਨਰਮਾਈ ਸੀ। ਜਰਨੈਲ ਸਿੰਘ ਨੇ ਸਿਰ ਹਿਲਾਇਆ। ਸੰਗਤ ਵੀ ਕਰੀਬ ਹੋ ਕੇ ਸੁਣਨ ਲੱਗੀ। ਕਦੇ, ਸਿਮਰਨ ਕੌਰ ਨੇ ਸ਼ੁਰੂ ਕੀਤਾ, ਇੱਕ ਸੂਰਮਾ ਸੀ, ਭਾਈ ਲਹਿਣਾ, ਜੋ ਬਾਅਦ ਵਿੱਚ ਸ੍ਰੀ ਗੁਰੂ ਅੰਗਦ ਦੇਵ ਜੀ ਬਣੇ। ਉਹ ਵੈਸ਼ਨਵ ਸਨ, ਮਾਸ ਨਹੀਂ ਖਾਂਦੇ। ਮੰਨਦੇ ਸੀ ਵੀ ਇਹ ਰੂਹ ਨੂੰ ਸ਼ੁੱਧ ਕਰਦਾ ਹੈ। ਪਰ ਜਦੋਂ ਉਹ ਗੁਰੂ ਨਾਨਕ ਦੇਵ ਜੀ ਨੂੰ ਮਿਲੇ, ਗੁਰੂ ਜੀ ਨੇ ਲੰਗਰ ਦਿੱਤਾ, ਸਾਦੀ ਦਾਲ ਅਤੇ ਪ੍ਰਸ਼ਾਦੇ। ਭਾਈ ਲਹਿਣਾ ਝਿਜਕੇ, ਪਰ ਗੁਰੂ ਜੀ ਨੇ ਕਿਹਾ, "ਖਾਓ, ਇਹ ਗੁਰੂ ਦਾ ਪ੍ਰਸ਼ਾਦ ਸੀ। ਸ਼ੁੱਧੀ ਦਿਲੀ ਵਿੱਚ ਨਹੀਂ, ਭੋਜਨ ਵਿੱਚ।" ਭਾਈ ਲਹਿਣਾ ਨੇ ਖਾਧਾ ਅਤੇ ਉਹਨਾਂ ਦੀ ਰੂਹ ਜਾਗ ਪਈ। ਸੰਗਤ ਵਿੱਚ ਸਰਗਰਮੀ ਵਧੀ। ਸਿਮਰਨ ਕੌਰ ਨੇ ਜਾਰੀ ਰੱਖਿਆ, "ਬਾਬਾ ਜੀ, ਤੁਸੀਂ ਸੂਰਮਾ ਭਾਈ ਲਹਿਣਾ ਜੀ ਵਰਗੇ ਹੋ। ਤੁਹਾਡੀ ਤਾਕਤ ਦੀਆਂ ਮਿਸਾਲਾਂ, ਪਰ ਗੁਰੂ ਜੀ ਦਾ ਲੰਗਰ ਸਾਨੂੰ ਏਕਤਾ ਸਿਖਾਉਂਦਾ ਹੈ। ਪਹਿਲਾਂ ਮਾਸ ਜੀਵਨ ਸੀ, ਜੰਗਲਾਂ ਵਿੱਚ ਜਦੋਂ ਅਨਾਜ ਨਹੀਂ ਸੀ ਮਿਲਦਾ, ਪਰ ਅੱਜ ਸਾਡੇ ਕੋਲ ਦਾਲ, ਪ੍ਰਸ਼ਾਦੇ, ਸਬਜ਼ੀ ਸਾਰਾ ਕੁਝ ਤਾਂ ਹੈ। ਵਾਹਿਗੁਰੂ ਜੀ ਦੀ ਦੇਣ ਹੈ। ਜੀਵ ਮਾਰਨ ਦੀ ਕੀ ਲੋੜ ਹੈ?" ਜਰਨੈਲ ਸਿੰਘ ਦੀਆਂ ਅੱਖਾਂ ਭਰ ਆਈਆਂ। "ਬੀਬੀ ਜੀ, ਮੇਰੇ ਕੈਂਸਰ ਦਾ ਕੀ? ਮਾਸ ਮੇਰੀ ਤਾਕਤ ਹੈ, ਮੇਰੀ ਢਾਲ।" ਸਿਮਰਨ ਕੌਰ ਦੀ ਆਵਾਜ਼ ਭਾਵੁਕ ਹੋਈ। "ਬਾਬਾ ਜੀ, ਮੈਂ ਤੁਹਾਡਾ ਦੁੱਖ ਸਮਝਦੀ ਹਾਂ। ਮੇਰੇ ਪਿਤਾ ਜੀ ਨੂੰ ਵੀ ਕੈਂਸਰ ਸੀ। ਅਸੀਂ ਸੋਚਿਆ ਮਾਸ ਬਚਾਵੇਗਾ, ਪਰ ਡਾਕਟਰਾਂ ਨੇ ਸੱਚ ਦੱਸਿਆ, ਜ਼ਿਆਦਾ ਮਾਸ ਕੈਂਸਰ ਨੂੰ ਵਧਾਉਂਦਾ ਹੈ। ਸ਼ਾਕਾਹਾਰੀ ਭੋਜਨ ਫਾਈਬਰ ਅਤੇ ਐਂਟੀਆਕਸੀਡੈਂਟਸ ਨਾਲ ਲੜਦਾ ਹੈ। ਲੰਗਰ ਦਾ ਭੋਜਨ ਸਿਰਫ ਪ੍ਰਸ਼ਾਦ ਨਹੀਂ ਹੈ, ਇਹ ਹੈ ਸਿਹਤ ਦੀ ਦਵਾਈ। ਤੁਹਾਡਾ ਕੈਂਸਰ ਸਜ਼ਾ ਨਹੀਂ ਹੈ, ਵਾਹਿਗੁਰੂ ਜੀ ਦਾ ਸੁਨੇਹਾ ਹੈ, ਸੰਤੁਲਨ ਨੂੰ ਅਪਣਾਓ।" ਹਾਲ ਵਿੱਚ ਸੰਨਾਟਾ ਸੀ। ਸਿਮਰਨ ਕੌਰ ਨੇ ਜਰਨੈਲ ਸਿੰਘ ਅੱਗੇ ਝੁੱਕ ਕੇ ਲੰਗਰ ਦੀ ਪਲੇਟ ਰੱਖੀ, ਦਾਲ, ਸਬਜ਼ੀ ਅਤੇ ਪ੍ਰਸ਼ਾਦਾ। "ਬਾਬਾ ਜੀ, ਇਹ ਗੁਰੂ ਦਾ ਪ੍ਰਸ਼ਾਦ ਹੈ, ਖਾਓ, ਮਜਬੂਰੀ ਨਾਲ ਨਹੀਂ, ਸਗੋਂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਪਿਆਰ ਦੇ ਨਾਲ।" ਜਰਨੈਲ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆਏ। ਉਹਨਾਂ ਨੇ ਪਲੇਟ ਚੁੱਕੀ, ਹੌਲੀ-ਹੌਲੀ ਲੰਗਰ ਛਕਣ ਲੱਗੇ, ਜਿਵੇਂ ਗੁਰੂ ਦੀ ਸਿੱਖਿਆ ਦਾ ਸਵਾਦ ਉਹਨਾਂ ਦੀ ਜੀਭ ਤੇ ਆ ਗਿਆ ਹੋਵੇ। ਸੰਗਤ ਵਿੱਚ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਹੋਣ ਲੱਗੀ।
ਅਗਲੇ ਦਿਨਾਂ ਵਿੱਚ ਜਰਨੈਲ ਸਿੰਘ ਪੂਰਾ ਬਦਲ ਗਿਆ। ਉਹ ਦਰਬਾਰ ਸਾਹਿਬ ਵਿੱਚ ਰਿਹਾ, ਲੰਗਰ ਵਿੱਚ ਸੇਵਾ ਕਰਦਾ ਸੀ, ਜੂਠੇ ਭਾਂਡੇ ਮਾਂਜਦਾ, ਕੀਰਤਨ ਸੁਣਦਾ। ਉਹਨਾਂ ਨੇ ਡਾਕਟਰਾਂ ਨਾਲ ਸਲਾਹ ਕੀਤੀ, ਜਿਨ੍ਹਾਂ ਨੇ ਸ਼ਾਕਾਹਾਰੀ ਖੁਰਾਕ ਦੀ ਸਿਫਾਰਿਸ਼ ਕੀਤੀ। ਕੈਂਸਰ ਨਾ ਗਿਆ, ਪਰ ਉਹਨਾਂ ਦੀ ਰੂਹ ਮਜ਼ਬੂਤ ਹੋਈ। ਉਹਨਾਂ ਨੇ ਬਿਮਾਰੀ ਨੂੰ ਸਜ਼ਾ ਨਹੀਂ, ਸਿੱਖਿਆ ਮੰਨਿਆ। ਸਿਮਰਨ ਕੌਰ ਉਹਨਾਂ ਦੀ ਮਾਰਗਦਰਸ਼ਕ ਬਣੀ, ਗੁਰੂਆਂ ਦੀਆਂ ਸਿੱਖਿਆਵਾਂ ਅਤੇ ਸਿਹਤ ਤੇ ਸੱਚ ਸੁਣਾਉਂਦੀ। ਇੱਕ ਸ਼ਾਮ ਸਰੋਵਰ ਕੰਢੇ ਜਰਨੈਲ ਸਿੰਘ ਨੇ ਕਿਹਾ, "ਬੀਬੀ ਜੀ, ਤੁਸੀਂ ਮੈਨੂੰ ਸੱਚਾ ਰਾਹ ਦਿਖਾਇਆ। ਲੰਗਰ ਦਾ ਭੋਜਨ ਹੁਣ ਮੇਰਾ ਮਹਾਂਪ੍ਰਸ਼ਾਦ ਹੈ। ਮਾਸ ਸਿਰਫ ਜ਼ਰੂਰਤ ਵਿੱਚ, ਪਰ ਅੱਜ ਦੀ ਭਰਪੂਰੀ ਵਿੱਚ ਮੈਂ ਗੁਰੂ ਦਾ ਰਾਹ, ਸੰਤੁਲਨ ਅਤੇ ਦਇਆ ਚੁਣਾਂਗਾ।" ਸਿਮਰਨ ਕੌਰ ਦੀਆਂ ਅੱਖਾਂ ਵਿੱਚ ਵੀ ਹੰਝੂ ਆਏ। "ਬਾਬਾ ਜੀ, ਤੁਸੀਂ ਸੱਚੇ ਖਾਲਸਾ ਹੋ। ਤੁਹਾਡੀ ਯਾਤਰਾ ਸਾਡੇ ਸਭ ਦੇ ਲਈ ਪ੍ਰੇਰਣਾ ਹੈ।" ਮੇਰੇ ਪਿਆਰੇ ਸਰੋਤਿਓ, ਭਾਈ ਜਰਨੈਲ ਸਿੰਘ ਦੀ ਇਹ ਕਹਾਣੀ ਸਿਰਫ ਇੱਕ ਗਾਥਾ ਨਹੀਂ ਹੈ, ਇਹ ਸਾਡੀ ਰੂਹ ਦੀ ਆਇਨਾ ਹੈ। ਸਿੱਖੀ ਵਿੱਚ ਮਾਸ ਦੀ ਬਹਿਸ ਜਿੰਨੀ ਪੁਰਾਣੀ ਹੈ, ਓਨੀ ਹੀ ਗੂੜ੍ਹੀ ਹੈ। ਗੁਰੂ ਨਾਨਕ ਜੀ ਨੇ ਮਾਸ ਤੇ ਝਗੜਨ ਵਾਲਿਆਂ ਨੂੰ ਮੂਰਖ ਕਿਹਾ। ਗੁਰੂ ਗੋਬਿੰਦ ਸਿੰਘ ਜੀ ਨੇ ਕੁੱਠਾ ਮਾਸ ਮਨ੍ਹਾ ਕੀਤਾ, ਪਰ ਝਟਕਾ ਸਾਡੀ ਚੋਣ ਹੈ। ਲੰਗਰ ਸਾਨੂੰ ਸਾਦਗੀ ਅਤੇ ਏਕਤਾ ਸਿਖਾਉਂਦਾ ਹੈ। ਅੱਜ ਵਿਗਿਆਨ ਸਾਨੂੰ ਕੈਂਸਰ ਤੋਂ ਸੁਚੇਤ ਕਰਦਾ ਹੈ। ਮਾਸ, ਜੋ ਪਹਿਲਾਂ ਸੂਰਮਿਆਂ ਦੀ ਪੱਕੀ ਜ਼ਰੂਰਤ ਸੀ, ਅੱਜ ਅਸੰਤੁਲਨ ਦਾ ਕਾਰਨ ਹੈ। ਸ਼ਾਕਾਹਾਰੀ ਭੋਜਨ ਸਿਹਤ ਅਤੇ ਸਿੱਖੀ ਦਾ ਸੰਗਮ ਹੈ। ਜਰਨੈਲ ਸਿੰਘ ਦੀ ਯਾਤਰਾ ਸਾਨੂੰ ਸਿਖਾਉਂਦੀ ਹੈ, ਸਿੱਖੀ ਸਖਤ ਨਿਯਮਾਂ ਤੇ ਨਹੀਂ, ਸਗੋਂ ਸਮਝ ਦਾ ਰਾਹ ਹੈ। ਜਦੋਂ ਅਗਲੀ ਵਾਰ ਲੰਗਰ ਵਿੱਚ ਬੈਠੋ, ਦਾਲ, ਪ੍ਰਸ਼ਾਦੇ ਅਤੇ ਸਬਜ਼ੀ ਨੂੰ ਵਾਹਿਗੁਰੂ ਜੀ ਦੀ ਦੇਣ ਮੰਨੋ। ਮਾਸ ਦੀ ਚੋਣ ਕਰਨੀ ਹੋਵੇ ਤਾਂ ਸੋਚੋ ਕਿ ਇਸ ਬਿਨਾਂ ਸਰਿਆ ਜਾ ਸਕਦਾ ਹੈ? ਕੀ ਇਹ ਸਾਡੀ ਸਿਰਫ ਜੀਭ ਦਾ ਸਵਾਦ ਤਾਂ ਨਹੀਂ? ਕੀ ਸਾਡੀ ਜੀਭ ਦਾ ਸਵਾਦ ਕਿਸੇ ਜੀਵ ਦੀ ਹੱਤਿਆ ਕਰਨ ਤਾਂ ਨਹੀਂ ਜਾ ਰਿਹਾ? ਕੀ ਸਾਡੇ ਕਾਰਨ ਕਿਸੇ ਨੂੰ ਦੁੱਖ ਤਾਂ ਨਹੀਂ ਪਹੁੰਚ ਰਿਹਾ? ਬਾਕੀ ਆਪ ਜੀ ਦੀ ਸ਼ਰਧਾ ਹੈ, ਅਸੀਂ ਕਿਸੇ ਵੀ ਮਰਿਆਦਾ ਤੇ ਸਵਾਲ ਨਹੀਂ ਚੁੱਕਦੇ। ਸਭ ਮਰਿਆਦਾ ਠੀਕ ਹਨ, ਸਭ ਦਾ ਆਪਣਾ ਆਪਣਾ ਇਤਿਹਾਸ ਹੈ। ਮਾਸ ਖਾਣ ਵਾਲੇ ਵੀ ਆਪਣੀ ਜਗ੍ਹਾ ਠੀਕ ਹਨ, ਨਾ ਖਾਣ ਵਾਲੇ ਵੀ ਆਪਣੀ ਜਗ੍ਹਾ ਠੀਕ ਹਨ। ਅਸੀਂ ਕਿਸੇ ਤੇ ਉਂਗਲ ਨਹੀਂ ਚੁੱਕਦੇ। ਬਾਕੀ ਸਾਡੀ ਵੀਡੀਓ ਦੇ ਵਿੱਚ ਕਿਸੇ ਨੂੰ ਠੇਸ ਪਹੁੰਚੀ ਹੋਵੇ ਤਾਂ ਸਾਨੂੰ ਮਾਫ ਕਰ ਦੇਣਾ। ਸਾਡੀ ਇਸ ਵੀਡੀਓ ਦਾ ਮਤਲਬ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਦੁਖੀ ਕਰਨਾ ਨਹੀਂ ਹੈ। ਅਸੀਂ ਸਿਰਫ ਲੋਕਾਂ ਨੂੰ ਚੰਗੀਆਂ ਚੀਜ਼ਾਂ ਸਿਖਾਉਣਾ ਚਾਹੁੰਦੇ ਹਾਂ। ਸਾਡੀ ਇਸ ਕਹਾਣੀ ਦੇ ਵਿੱਚੋਂ ਜੇਕਰ ਤੁਹਾਨੂੰ ਥੋੜ੍ਹਾ ਵੀ ਸਿੱਖਣ ਨੂੰ ਮਿਲਿਆ, ਜੇਕਰ ਤੁਹਾਨੂੰ ਥੋੜ੍ਹੀ ਬਹੁਤ ਵੀ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੁਸੀਂ WhatsApp ਦੇ ਉੱਪਰ ਇਸ ਨੂੰ ਸਟੇਟਸ ਵੀ ਲਗਾ ਸਕਦੇ ਹੋ। ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਕਰ ਦੇਣਾ, ਕਮੈਂਟ ਦੇ ਵਿੱਚ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਲਿਖਣਾ ਨਾ ਭੁੱਲਣਾ। ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।